ਸੋ ਦੇਰਾ ਤਸਵੀਰਾਂ ਦਿਖਾ ਰਹੇ ਹਾਂ ਕਿ ਨਸ਼ੇੜੀਆਂ ਦੇ ਵੱਲੋਂ ਜਿਹੜਾ ਇੱਕ ਦੁਕਾਨ ਦੇ ਉੱਤੇ ਹਮਲਾ ਕੀਤਾ ਗਿਆ।
ਗਾਲੀ ਗੁਲੀ ਦੇਣ ਲੱਗ ਪਿਆ ਸੀ।
ਅੱਛਾ, ਉਧਾਰ ਮੰਗਣ ਤੋਂ ਮਨਾ ਕੀਤਾ, ਤੁਹਾਡੇ ਤੇ ਆ ਕੇ ਹਮਲਾ ਕਰ ਦਿੱਤਾ।
ਬਾਬਾ ਤੇ ਹਮਲਾ ਕਰਤਾ ਹੈ ਕਰਕੇ। ਆਹ ਦੇਖੋ ਸੱਟਾਂ ਕਿੰਨੀ ਮਾਰੀਆਂ ਤੇ ਚਾਕੂ ਤੇ
ਤੇ ਪਹਿਲਾਂ
देखो कस्सी लिया है, बड़ा वाला कस्सी
ਕੱਸੀ ਲਿਆ। ਅੰਕਲ
ਕਿੰਨੇ ਕਿੰਨੇ ਜਾਣੇ ਸੀਗੇ ਟੋਟਲ?
तरपाल भी
ਉਹ ਮੁੰਡਾ ਤਾਂ ਪੰਜ ਸੱਤ ਸੀ, ਐਸੇ ਬਾਅਦ ਚ ਮੁੰਡੇ ਪੰਜ ਸੱਤ ਔਰ ਉਹਨੇ ਬੁਲਾ ਲਏ ਐਸੇ ਕੀ ਨਾਮ ਹੈਗਾ।
ਹੂੰ
ਆਹ ਦੇਖੋ ਚਾਕੂ ਐਸੇ, ਆਹ ਚਾਕੂ ਲੈ ਕੇ ਆਏ ਸੀ ਹਲੇ।
ਅੱਛਾ ਜੀ,
और बारह सौ
ਆ ਚਾਕੂ ਬੜਾ ਮੁਸ਼ਕਿਲ ਨਾਲ ਖੋਇਆ ਮੈਂ, ਦੇਖੋ ਮੇਰੇ ਸਾਰੇ ਸੱਟ ਲੱਗਾ ਪਿਆ।
ਹੂੰ
ਸੋ ਦੇਖ ਸਕਦੇ ਜੀ ਤੇਜ਼ਧਾਰ ਹਥਿਆਰ ਵੀ
ਲਿਆ ਲਿਆ
ਨਹੀਂ ਅੰਕਲ, ਕਿੰਨੇ ਜਣੇ ਸੀਗੇ ਉਹ?
ਜਿਹੜਾ ਉਹਨਾਂ ਦਾ ਚਾਕੂ ਹੈ, ਚਾਕੂ ਨਾਲ ਲੈ ਕੇ ਆਏ ਆ।
ਆ ਉਹਨਾਂ ਦਾ ਚਾਕੂ ਹੈਗਾ। ਹਾਂ,
ਸੋ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਥੇ ਬੰਦੇ ਆਏ ਜੀ, ਚਾਕੂ ਨਾਲ ਲੈ ਕੇ
ਕਿੰਨੇ ਜਣੇ ਸੀਗੇ ਅੰਕਲ ਉਹ? ਅੰਕਲ ਜੀ,
ਕੱਸੀ ਲਈ ਕੱਸੀ ਲੈ ਜਾਓ ਚੁੱਕ ਕੇ।
ਆਏ ਆ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ
ਕਿੰਨੇ ਜ- ਕਿੰਨੇ ਜਣੇ ਸੀਗੇ ਉਹ?
ਹੈ
ਕਿਤਨੇ ਕਿਤਨੇ ਥੇ ਉਹ?
ਜਲੰਧਰ ਵੈਸਟ ਦੀਆਂ ਸਾਂਝੀਆਂ ਕਰ ਰਹੇ ਆ,
ਕਿਤਨੇ ਲੋਗ ਆਏ ਥੇ?
ਉਹ ਪਾ- ਅੱਠ ਦਸ ਮੁੰਡੇ ਸੀ ਪਹਿਲੇ ਤਾਂ ਦੋ ਤਿੰਨ ਸੀ, ਬਾਅਦ 'ਚ ਅੱਠ ਦਸ ਮੁੰਡੇ ਹੋ ਗਏ ਸਾਰੇ।
ਜਿੱਥੇ ਕਿ ਜਿਹੜੇ ਕਿ ਦੁਕਾਨ ਹੈ ਕਰਿਆਨੇ ਦੀ, ਉਹਨਾਂ ਨੂੰ ਨਸ਼ੇੜੀ
ਅੱਛਾ
ਮਾੜੇ ਸਾਹਮਣੇ ਹੀ ਹੈ, ਸਾਹਮਣੇ।
ਜਿਹੜੇ ਨਸ਼ਾ ਕਰਨ ਵਾਲੇ ਨੇ ਉਹ ਆ ਕੇ ਜਿਹੜਾ ਉਧਾਰ ਮੰਗ ਰਹੇ ਸੀ, ਉਧਾਰ ਮੰਗਣ ਤੋਂ ਮਨਾ ਕੀਤਾ।
ਅੱਛਾ। ਸੋ ਦੇਖ ਸਕਦੇ ਹੋ ਕਿ ਬਿਲਕੁਲ ਦੁਕਾਨ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਤੇ ਉਧਾਰ ਮੰਗਿਆ ਜਾ ਰਿਹਾ ਸੀਗਾ ਤੇ ਜਦੋਂ ਮਨਾ ਕਰ ਦਿੱਤਾ ਸੋ ਉਸ ਤੋਂ ਬਾਅਦ ਜਿਹੜਾ ਹਮਲਾ ਕਰ ਦਿੱਤਾ ਗਿਆ।
ਲੋ ਬਿਲਕੁਲ ਦੇਖ ਸਕਦੇ ਹੋ ਦੁਕਾਨ ਦੇ ਵਿੱਚ ਜਿਹੜਾ ਉਧਾਰ ਦੇਣਾ ਮ- ਮਨਾ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਨਾਲ ਜਿਹੜੀ ਮਾਰਕੁੱਟ ਹੋਈ ਹੈ।
ਸੋ ਇਹ ਜਿਹੜੇ ਵੈਸਟ ਇਲਾਕੇ ਦੀਆਂ ਤਸਵੀਰਾਂ ਨੇ।
ਗੱਲਬਾਤ ਕਰਾਂਗੇ। ਭਾਈ, ਕੀ ਨਾਮ ਹੈ ਤੁਹਾਡਾ ਜੀ?
ਸਤਨਾਰਾਇਣ ਕਰਿਆਨਾ ਸਟੋਰ ਦੇ ਨਾਮ ਤੋਂ ਦੁਕਾਨ ਆ,
ਸਤਨਾਰਾਇਣ ਚੌਧਰੀ।
ਕੀ ਗੱਲਬਾਤ ਕੀ ਹੋਈ ਹੈ ਜੀ ਅੱਜ?
ਸਾਡੇ ਦੁਕਾਨ ਤੋਂ ਨਸ਼ੇੜੀ ਮੁੰਡਾ ਆਇਆ ਸੀ
ਦੇਖ ਸਕਦੇ ਹੋ ਕਿ ਆ ਕੇ ਜਿਹੜਾ ਹਮਲਾ ਕਰ ਦਿੱਤਾ
ਕਿਹੜੇ
ਚਾਰ,
ਬੰਦਿਆਂ
ਨਸ਼ੇੜੀ ਮੁੰਡੇ?
ਉਹ ਕੀ ਨਾਮ ਉਹਦਾ ਯਾਰ, ਨਾਮ ਕੀ?
ਨੇ ਔਰ ਮੌਕੇ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੇ
ਭਾਜੀ, ਹੋਇਆ ਕੀ ਹੈ ਭਾਈ, ਦੱਸੋ ਤੁਸੀਂ।
ਜਿਹੜਾ ਉਧਾਰ ਨਹੀਂ ਦੇਣਾ ਤਾਂ ਉਸ ਤੋਂ ਬਾਅਦ ਚਾਕੂਆਂ ਦੇ ਨਾਲ
ਕੋਈ ਉਧਾਰ
ਹਾਂਜੀ,
ਇੱਥੇ ਆ ਕੇ ਹਮਲਾ ਕਰ ਦਿੱਤਾ।
ਉਧਾਰ ਮੰਗਣ ਸੀ।
ਕੀ ਨਾਮ ਕੀ ਤੁਹਾਡਾ ਭਾਜੀ?
ਮੇਰਾ ਮਿੰਟੂ।
ਮਿੰਟੂ ਜੀ, ਹੋਇਆ ਕੀ ਹੈ?
ਕੋਈ ਉਧਾਰ ਮੰਗਣ ਆਏ ਸੀਗੇ, ਮਨਾ ਕਰਤਾ।
ਕੌਣ ਮੰਗਦਾ ਸੀ ਉਧਾਰ?
ਗਲੀ ਦੇ ਮੁੰਡੇ ਕਾਕੂ ਦੇ ਕੰਮ ਹੈਗਾ।
ਅੱਛਾ, ਕੀ
ਉਧਾਰ ਮੰਗਿਆ, ਕਹਿੰਦਾ ਅੱਗੋਂ ਗਾਲਾਂ ਕੱਢ ਲੈਣਾ। ਮੈਂ ਭੈਣ ਤੈਨੂੰ ਉਧਾਰ ਦਿੱਤਾ ਨਹੀਂ, ਤੂੰ ਪੈਸੇ ਏਦਾਂ ਤੂੰ ਦਿੰਦੇ ਨਹੀਂ।
ਨਹੀਂ ਚਲੋ ਉਹ ਤਾਂ ਭਾਜੀ ਤੁਹਾਡੀ ਦੁਕਾਨ ਆ, ਤੁਹਾਡੀ ਮਰਜ਼ੀ ਹੈ, ਤੁਸੀਂ ਦਵੋ ਕਿਸੇ ਨੂੰ ਉਧਾਰ ਨਾ ਕਰੋ ਜਾਂ ਉਹ ਤੇ ਤੁਹਾਡੀ ਇੱਛਾ ਵਾ ਨਾ।
ਕਿੱਦਾਂ ਦੇਖਦੇ ਹੋ ਭਾਜੀ ਕਿ ਤੁਸੀਂ ਦੁਕਾਨਦਾਰੀ ਕਰ ਰਹੇ ਹੋ ਤੇ ਤੁਹਾਨੂੰ ਉਧਾਰ ਦੇਣਾ ਮਨਾ ਕਰ ਦਿੱਤਾ ਤੇ ਉਸ ਤੋਂ ਬਾਅਦ ਏਦਾਂ ਗੁੰਡਾਗਰਦੀ?
ये देखो ये लिया है, कस्सी भी लिया है, बड़ा कस्सी लिया है काटने के लिए।
ਆਹੋ,
ਰਹਿਣ ਵਾਲੇ ਕਿੱਥੇ ਦੇ ਜੀ ਉਹ?
ये मैं, मैं सीतामढ़ी जिला के
ਨਹੀਂ ਨਹੀਂ ਤੁਸੀਂ ਨਹੀਂ, ਜਿਨ੍ਹਾਂ ਨੇ ਹਮਲਾ ਕੀਤਾ।
रहने वाले ये गली में है सामने वाले।
ਅੱਛਾ, ਇੱਕੋ ਗਲੀ 'ਚ ਰਹਿੰਦੇ ਇੱਥੇ ਹੀ?
हाँ वो है आगे आगे गली में है।
ਸਾਰੇ ਦੱਸ ਦੇਣਾ ਯਾਰ, ਦੱਸਣਾ ਕੀ
ਅੱਗੇ ਕਿੰਨੀ ਕੁ ਵਾਰੀ ਆਏ ਤੁਹਾਡੇ?
और भी मुंडा आता है बाहर से, और भी मुंडा आता है।
ਨਹੀਂ, ਅੱਗੇ ਕਿੰਨੀ ਕੁ ਵਾਰੀ ਦੁਕਾਨ ਤੇ ਆਏ? ਅੱਗੇ ਕਿੰਨੀ ਕੁ ਵਾਰੀ ਦੁਕਾਨ ਤੇ ਆਏ ਆ?
ਪਹਿਲੇ ਕਿਤਨੀ ਵਾਰ ਆਏ ਹੈ?
वो कितना बेर यहाँ पर आकर के आज
ਰੋਜ਼ ਆਉਂਦਾ ਨਾ ਯਾਰ, ਚੌਵੀ ਘੰਟੇ ਇੱਥੇ ਰਹਿੰਦਾ ਨਸ਼ੇੜੀ ਮੁੰਡਾ।
ਨਹੀਂ, ਤੁਹਾਡੀ ਦੁਕਾਨ ਤੇ ਆ- ਆ- ਆਣਾ ਜਾਣਾ ਚੱਲਦਾ ਰਹਿੰਦਾ ਸੀ ਉਹਨਾਂ ਦਾ।
ਇਹ ਸਾਰੇ ਨਸ਼ੇੜੀ ਚਮਗੜ ਇਸੀ ਗਲੀ ਮੇ ਆ ਕੇ ਸਾਰੇ ਨਸ਼ੇੜੀ ਚੂਹੇ ਲੈ ਕੇ ਰਾਤ ਤਲੇ ਹੁੰਦਾ ਜੀ।
ਪਰ ਦੇਖੋ ਨਾ ਕਿ ਮਾੜੇ ਬੰਦੇ ਨੂੰ ਤਾਂ ਕੰਮ ਨਹੀਂ ਕਰਨ ਦੇ ਰਹੇ ਜਿਹਨੇ ਮਿਹਨਤ।
ਆਹੋ, ਉਹ ਅਸੀਂ ਪ੍ਰਵਾਸੀ ਭਰਾਵਾ ਅਸੀਂ ਕੰਮ ਕਰ ਕੱਢ ਕੇ ਦੇ ਮਗਰ ਲਈ ਉਧਾਰ ਦਿਓ, ਠੀਕ ਹੈ, ਨਾ ਤਾਂ ਮਾਬਨ ਕਰਨਾ ਸ਼ੁਰੂ, ਮਾਰਨਾ ਕੁੱਟਣਾ ਸ਼ੁਰੂ, ਰੋਜ਼ ਦਾ ਯਹੀ ਡਰਾਮਾ।
ਪਹਿਲਾਂ ਪਹਿਲਾਂ ਉਧਾਰ ਚੱਲਦਾ ਸੀ ਤੁਹਾਡਾ ਉਹਨਾਂ ਨਾਲ?
ਪਹਿਲੇ ਨਹੀਂ ਕੋਈ ਨਹੀਂ, ਪਹਿਲੇ ਵਾਰ ਵੀ ਬੜੀ ਵਾਲੀ ਨੇ ਮੁੰਡੇ ਕੋਲ ਮੇਰਾ ਹਜ਼ਾਰ ਰੁਪਏ ਉਹਨੇ ਖੋ ਲਿੱਤਾ ਸੀ।
ਅੱਛਾ
ਵੱਡੇ ਮੁੰਡੇ ਮੇਰਾ ਸਿੱਧਾ ਜਾਗਾ। ਅਸੀਂ ਰਿਪੋਰਟ ਲਿਖਾਇਆ, ਕੁਛ ਨਹੀਂ, ਕੋਈ ਕਾਰਵਾਈ ਨਹੀਂ ਹੋਇਆ, ਕੁਛ ਨਹੀਂ।
ਅੱਛਾ, ਪਹਿਲਾਂ ਵੀ ਕਦੇ ਉਧਾਰ ਨਹੀਂ ਕੀਤਾ ਤੁਸੀਂ ਉਹਨਾਂ ਨਾਲ?
ਅਸੀਂ ਤੀਹ ਛੇ ਮੈਂ ਚੱਕਰ ਮਾਰਦਾ ਰਹਿ ਗਿਆ, ਕੋਈ ਕਾਰਵਾਈ ਨਹੀਂ ਸਾਡੇ ਹੋਇਆ ਸੀ।
ਹੂੰ
ਇਹਨਾਂ ਦੀ ਕੰਪਲੇਂਟ ਦਿੱਤੀ?
ਇਹ ਤੇ ਦਿੱਤੀ ਸੀ।
ਅੱਛਾ, ਕੰਪਲੇਂਟ ਦੀ ਕੋਈ ਕਾਰਵਾਈ ਪੁਲਿਸ ਨੇ ਨਹੀਂ ਕੀਤੀ।
ਹਾਂ, ਕੋਈ ਨਹੀਂ ਹੋਇਆ। ਪੁਲਿਸ ਵਾਲਾ ਕਹਿੰਦਾ ਮੈਂ ਚੱਕ ਕੇ ਜੇਲ੍ਹ ਜੁਲ ਕੋਈ ਨਹੀਂ ਭੇਜਿਆ ਉਹਨੇ ਤੇ
ਹੂੰ
ਹੂੰ ਤੇ ਅੱਜ ਅੱਜ ਕੀ ਹੋਇਆ ਫਿਰ?
ਬਸ ਮੈਨੂੰ ਟੋਪੀ ਪਾਤਾ ਰਹਿ ਗਿਆ, ਮੈਂ ਉਹਨੂੰ ਜੇਲ੍ਹ ਵਿੱਚ। ਆਜ ਉਹ ਫਿਰ ਦੁਕਾਨ ਤੇ ਆਇਆ ਮੁੰਡਾ, ਉਹ ਰਹਿੰਦਾ ਇੱਥੇ ਚੌਵੀ ਘੰਟਾ।
ਕਿਹੜੇ ਕਿਹੜੇ ਮੁੰਡੇ, ਕੀ ਨਾਂ ਉਹਨਾਂ ਦੇ ਜਿਨ੍ਹਾਂ ਨੇ ਜਿਨ੍ਹਾਂ ਨੇ ਹਮਲਾ ਕੀਤਾ? ਕੌਣ ਕੌਣ ਆ ਉਹ?
ਉਹ ਫਿਰ ਉਹਨੇ ਉਧਾਰ ਮੰਗਿਆ, ਮੁੰਡੇ ਨੇ ਮਨਾ ਕੀਤੀ।
ਨਹੀਂ, ਜਿਨ੍ਹਾਂ ਨੇ ਹਮਲਾ ਕੀਤਾ ਕੀ ਨਾਮ ਆ ਉਹਨਾਂ ਦੇ?
ਉਹ ਕਾਕੂ ਦਾ ਆਸੂ, ਕੀ ਨਾਮ ਹੈਗਾ, ਆਸੂ ਨਾਮ ਉਹਦਾ ਮੁੰਡੇ ਦਾ, ਕਾਕੂ ਦਾ ਆਸੂ।
ਤੇ ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਹੈ?
ਹਾਂ, ਸਾਡੇ ਸਾਰੇ ਟੱਬਰ ਨੂੰ ਪੈ ਗਿਆ ਉਸੇ।
कस्सी लिया, कस्सी कस्सी लिया है
ਹਾਂ।
ਉਹ ਅੱਠ ਦਸ ਮੁੰਡੇ ਸੀ ਭਰਾਵਾ, ਅਸੀਂ ਦੋ ਦੋ ਜੀ ਸੀ, ਅਸੀਂ ਕੀ ਕਰੀਏ
बड़का वाला तलवार तलवार भी लिया है,
ਅੱਛਾ, ਤਲਵਾਰਾਂ ਵੀ ਹੈਗੀਆਂ ਉਹਦੇ ਕੋਲ?
ਸੀ? ਅੱਛਾ, ਇਹ ਵੀ ਗੱਲ ਦੇਖੋ ਨਾ, ਅਸੀਂ ਭਰਾਵਾ ਸਾਡੇ
तलवार भी लिया है सब बड़ा वाला।
ਮਤਲਬ ਤਲਵਾਰਾਂ ਤਲਵਾਰਾਂ ਲੈ ਕੇ ਘੁੰਮਦੇ ਪਏ ਆ,
ਮਗਰ ਕਿੰਨੇ ਆਣਾ, ਕਿੰਨੇ ਬੋਲਣਾ ਸੀ।
वो छीन करके दूसरा बंदा लेके भाग गया है लेके
ਮਤਲਬ ਲੁੱਟਾਂ ਲੁੱਟਾਂ ਖੋਹ ਕਰਦੇ ਆ।
ਹਾਂ।
हाँ, दुकान पर मर गया। यही दो दो ही मेरा बाप एगो बेटा है, पति है, इसका।
मारने के लिए मैं, मैं
ਪਰ ਇੱਥੇ ਕਰਿਆਨੇ ਦੀਆਂ ਦੁਕਾਨਾਂ ਹੋਰ ਵੀ ਹੈ, ਜਿੱਦਾਂ ਪਰੇ ਵੀ ਹੈ, ਉਹਨਾਂ ਨੂੰ ਨਹੀਂ ਤੰਗ ਕਰਦੇ?
ਕਿਸੇ ਕੋਲ ਮਿਲਣਾ ਸਾਡੇ ਦੁਕਾਨ ਦੇ ਅੰਦਰ ਅਸੀਂ ਪੜਵਾ ਸੀ ਪੜਾਵਾ, ਸਿੱਧੀ ਗੱਲ ਹੈ ਸੀ।
प्रवासी है इसलिए ये
ਸਾਨੂੰ ਤੰਗ ਦਵਾ ਜ਼ਿਆਦਾ ਕਰਦਾ ਰਹਿੰਦਾ ਰੋਜ਼ ਹੀ ਇਸੇ।
ਪਰ ਕਿਵੇਂ ਸਮਝਦੇ ਕੰਮ?
ਉਲਟ ਧਮਕੀ ਦਿੰਦਾ, ਚਿੱਟੇ ਤੈਨੂੰ ਪਾ ਕੇ ਤੈਨੂੰ ਚਕਾ ਦੇਵਾਂ, ਦੋਨੋਂ ਪਿਓ ਨੂੰ ਤੇਰੇ ਪਰਚਾ ਪਵਾ ਦੇਵਾਂਗਾ। ਉਹ ਲੋਕ ਵੇਚ ਰਹੇ ਆ, ਪੀ ਰਹੇ ਆ, ਅਸੀਂ ਕਿਹੜਾ ਚਿੱਟਾ ਵੇਚ ਰਹੇ ਜਾਂ ਪੀ ਰਹੇ ਆ, ਦੱਸੋ।
ਅੱਛਾ, ਜੇ ਚਿੱਟਾ ਪੀਣ ਵਾਲੇ ਕਹਿੰਦੇ ਤੁਹਾਡੇ ਤੇ ਚਿੱਟਾ ਪਵਾ ਦਾਂਗੇ।
ਹਾਂ, ਪਰਚਾ ਭੈਣ ਚੋਦ ਤੈਨੂੰ ਅੰਦਰ ਕਰਾ ਦੇਣਾ, ਤੇਰੇ ਚਿੱਟੇ ਦੇ ਕੇਸ ਪਵਾ ਦੇਣਾ। ਇਹ ਉਲਟਾ ਕਾਨੂੰਨ ਹੈ, ਉਲਟਾ ਕਰ- ਕੰਮ ਉਹ ਪੁਲਿਸ ਵਾਲੇ ਕਰਦੇ ਇੱਥੇ, ਦੱਸੋ।
ਹੂੰ।
ਹੂੰ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਰਹੇ ਉਚਿਤ ਕਾਰਵਾਈ, ਸਾਨੂੰ ਸਖਤ ਸਖਤ ਕਾਰਵਾਈ ਹੋਈ ਹੋਵੇ ਸੇ।
ਪੁਲਿਸ ਨੂੰ ਹੁਣ ਬੁਲਾਇਆ ਤੁਸੀਂ? ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਪੁਲਿਸ ਵਾਲੇ ਕੀਤੀ, ਇੱਕ ਸੌ ਬਾਰਾਂ ਨੰਬਰ ਫੋਨ ਕੀਤੀ ਇਸੇ।
ਕੀਤਾ ਇੱਕ ਸੌ ਬਾਰਾਂ ਤੇ ਫੋਨ ਕੀਤਾ।
ਤੇ ਕੋਈ ਪੈਸਾ ਪੂਆ ਵੀ ਲੈ ਕੇ ਗਏ ਕਹਿੰਦੇ?
ਆਹੋ, ਬਹਿ ਉਹ ਜਿਹੜਾ ਜੇਬ ਸੇ ਮੋਬਾਈਲ ਪਿਆ ਨਹੀਂ ਮਿਲ ਰਿਹਾ ਹਾਲੇ, ਮੈਂ ਦੇਖ ਲਿਆ ਵੀ ਕੀ ਨਾਮ ਹੈ,
ਮੋਬਾਈਲ ਕਿੱਥੇ ਤੁਹਾਡਾ?
ਅੱਛਾ, ਮੋਬਾਈਲ ਵੀ ਲੈ ਕੇ ਕੱਢ ਕੇ।
ਮੋਬਾਈਲ ਵੀ ਨਹੀਂ ਲੱਭ ਰਿਹਾ ਮੇਰਾ, ਮੋਬਾਈਲ ਵੀ ਗਾਇਬ ਹੋ ਗਿਆ ਮੇਰਾ।
ਹੂੰ। ਤੇ ਲਿਆਂਦਾ ਕੀ ਸੀ ਉਹਨੇ ਮਾਰਨ ਲਈ?
ਮੈਂ ਜੇਬ ਮੇਂ ਮੋਬਾਈਲ ਸੀ ਉਹ ਯਾਰ, ਕੱਸੀ ਲਿਆ, ਇੱਕ ਚਾਕੂ ਸੀ ਇਸੇ, ਬਾਕੀ ਉਹ ਇੱਕ ਬੈਲਟ ਸੀ ਇਸੇ, ਇੱਕ ਮੁੰਡੇ ਕੋਲ ਉਹ ਸੀ ਚੈ- ਚੈਨੀ ਸੀ, ਕੀ ਨਾਮ ਹੈਗਾ, ਸਾਈਕਲ ਵਾਲਾ ਚੈਨ ਜਿਹੜਾ ਸੀ ਉਹ ਸੀ ਇੱਕ ਮੁੰਡੇ ਕੋਲ ਇਸੇ।
ਲਿਆਂਦਾ ਕੀ ਸੀ? ਹੂੰ ਹੂੰ ਹੂੰ। ਤੇ ਤੁਹਾਡੀ ਦੁਕਾਨ ਤੇ ਆਣਾ ਜਾਣਾ ਇੱਥੇ ਲੱਗਾ ਰਹਿੰਦਾ ਸੀ ਉਹਦਾ?
ਉਹ ਹਮੇਸ਼ਾ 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 ਇੱਥੇ ਆ ਕੇ ਪੰਗਾ ਪਾਉਂਦਾ ਰੋਜ਼ ਇਸੇ, ਬਾਕੀ ਅੱਗੇ ਫੇਰ ਨਹੀਂ ਆਂਦਾ।
ਹੁਣ ਭਾਈ ਤੁਸੀਂ ਉੱਥੇ ਹੀ ਉਸ ਵੇਲੇ ਜੋ ਝਗੜਾ ਹੋਇਆ ਸਾਰਾ, ਕੀ ਹੋਇਆ ਕੀ ਸੀ?
ਇਹਨੂੰ ਤਾਂ ਮਾਰਦੇ ਸੀ, ਇਹਨੂੰ ਤਾਂ ਮਾਰ ਕੇ ਲੰਬੇ ਤੇ ਪਾਤਾ ਸੀ ਥੱਲੇ ਤੇ।
ਹੂੰ।
ਇਹਦੇ ਸ- ਸਾਰੇ ਮੁੰਡੇ ਉੱਤੇ, ਇਹ ਥੱਲੇ ਸੀ।
ਕਿੰਨੇ ਮੁੰਡੇ ਲੈ ਕੇ ਆਏ ਨਾਲ?
ਉਹ ਬਹੁਤ ਅੱਠ ਦਸ ਮੁੰਡੇ ਸੀ ਉਹਦੇ ਤੇ ਮੁੰਡੇ ਸਾਰੇ ਇਕੱਠਾ ਹੋਇਆ ਹੋਈ ਜਾਵੇ, ਸਾਰੇ ਨਸ਼ੇੜੀ ਸੀ।
ਅੱਛਾ, ਨਸ਼ੇੜੀ ਇਕੱਠੇ ਹੋ ਗਏ
ਅੱਛਾ, ਸਾਰੇ ਨਸ਼ੇੜੀ
ਹਾਂ,
ਸਾਰੇ।
ਇਕੱਠੇ ਕਰ ਲਏ ਉਹਨਾਂ ਨੇ।
ਸਾਡੇ ਮਗਰ ਕਿੰਨੇ ਬੰਦੇ ਨੇ ਆਣਾ।
ਸੋ ਨਸ਼ੇੜੀਆਂ ਦਾ ਗਰੁੱਪ ਆਇਆ ਜੀ ਇੱਥੇ ਪੂਰਾ ਹੀ।
ਹਾਂਜੀ,
ਨਸ਼ੇੜੀ ਜਿਹੜੇ ਨੇ ਗਰੁੱਪ ਲੈ ਕੇ ਆਏ ਆ, ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ।
ਕੀ ਹੋਇਆ ਕੀ ਫਿਰ? ਆਂਦੇ ਮਾਰਨਾ ਸ਼ੁਰੂ ਕਰਤਾ ਇਹਨਾਂ ਨੇ?
ਕੋਈ ਉਧਾਰ ਨੂੰ ਮਨਾ ਕਰਤਾ,
ਔਰ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਲੰਧਰ ਵੈਸਟ ਇਲਾਕੇ
ਅੱਛਾ, ਉਧਾਰ ਦੇਣਾ ਮਨਾ ਕੀਤਾ।
ਉਧਾਰ ਦੇਣਾ ਮਨਾ ਕਰਤਾ, ਫਿਰ ਗਾਲਾਂ ਕੱਢਣ ਲੱਗ ਪਿਆ ਤੇ ਕਹਿੰਦਾ ਕਿ ਤੇਰਾ ਮੈਂ ਜੀਣਾ ਹਰਾਮ ਕਰ ਦੂੰ, ਮੈਂ ਇਹ ਕਰ ਦੂੰ, ਉਹ ਕਰ ਦੂੰ, ਤੇਰਾ ਤੇਰਾ ਦੁਕਾਨ ਖੋਲਣਾ ਹਰਾਮ ਕਰ ਦੂੰਗਾ।
ਬਸਤੀ ਗੁੰਜਾ ਦੀਆਂ ਸਾਂਝੇ ਕਰ ਰਿਹਾ, ਜਿੱਥੇ ਕਿ ਕਰਿਆਨੇ ਦੀ ਦੁਕਾਨ ਦੇ ਉੱਪਰ ਆ ਕੇ ਦੱਸਿਆ ਜਾ ਰਿਹਾ ਕਿ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ।
ਹੂੰ।
ਔਰ ਪਹਿਲਾਂ ਵੀ ਦੱਸਿਆ ਕਿ
ਫਿਰ ਧਮਕੀਆਂ ਕਰਾਉਣ ਲੱਗ ਪਿਆ ਤੇ
ਅੱਛਾ।
ਉਧਾਰ ਮੰਗ ਰਹੇ ਸੀਗੇ, ਉਧਾਰ ਨਹੀਂ ਦਿੱਤਾ ਇਹਨਾਂ ਨੇ, ਤਾਂ ਆ ਕੇ ਜਿਹੜਾ ਉਹ ਹਥਿਆਰ ਲੈ ਕੇ ਗਏ ਨੇ।
ਫਿਰ ਮੈਂ ਇਗਨੋਰ ਕਰਤਾ। ਫਿਰ ਬਾਅਦ ਚ ਕਹਿੰਦੇ ਨਾ ਧਮਕੀਆਂ ਕਰਾਉਣ ਲੱਗ ਪਿਆ, ਗਾਲਾਂ ਗਾਲਾਂ ਕੱਢਣ ਲੱਗ ਪਿਆ ਮਾਂ ਭੈਣ ਦੀ,
ਅੱਜ ਕਾਫੀ ਜਿਹੜਾ ਹਮਲਾ
ਹੂੰ
ਕਿ ਅੱਗੋਂ ਕੁਝ ਬੋਲੇ, ਕੋਈ ਰਿਐਕਟ ਕਰੇ।
ਇਹਨਾਂ ਤੇ
ਫਿਰ ਵੀ ਮੈਂ
ਹੂੰ
ਕਰਕੇ ਗਏ ਨੇ ਔਰ
ਚੁੱਪ ਰਿਹਾ।
ਹੂੰ।
ਆਸ-ਪਾਸ ਦੇ ਲੋਕ ਜਿਹੜੇ ਨੇ ਘਰਾਂ
ਫਿਰ ਕਰਦੇ ਕਰਦੇ ਹੌਲੀ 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 ਉਹਨੇ ਮੁੰਡੇ ਆਪਣੇ ਇਕੱਠੇ ਕਰਨੇ ਸ਼ੁਰੂ ਕਰਤੇ। ਫਿਰ ਫਿਰ ਉਹ ਕਹਿੰਦੇ ਨਾ ਕਈ ਨਹੀਂ ਕਈ ਕਈ ਲਿਆ, ਕੋਈ ਕਿਰਪਾਨ ਲਿਆ, ਕੋਈ ਹਨਾ ਕੁਛ।
ऊपर का तलवार लिया आया, कस्सी उठा के लिया आया, ये अकेला अकेला
ਅੱਛਾ, ਇੰਨੇ ਹਥਿਆਰ ਲੈ ਕੇ ਆ ਗਏ ਉਹ?
इतना सब ये करके आया
ਗਲੀ ਦਾ ਕੈਮਰਾ ਸੀ।
ਬੁਲਾਇਆ ਗਿਆ।
ਹੂੰ।
ਤੇ ਭਾਜੀ, ਉਹਨਾਂ ਦੇ ਘਰ 'ਚ ਕੋਈ ਨਹੀਂ ਰਹਿੰਦਾ?
ਕਿੱਦਾਂ ਫਿਰ ਆਪਾਂ ਕੰਮ ਕਾਰ ਕਿੱਦਾਂ ਕਰਾਂਗੇ ਜੇ ਏਦਾਂ ਗੁੰਡਾਗਰਦੀ ਹੋਈ ਜਾਏਗੀ, ਨਸ਼ਾ ਕਰਕੇ ਏਦਾਂ?
ਕੰਮ ਕਰਕੇ ਜੀਣਾ ਹਰਾਮ ਕੀਤਾ ਨਸ਼ੇੜੀ ਵੱਲੋਂ ਰਾਮ ਜੀਣਾ ਹਰਾਮ ਦਾ ਕੰਮ ਕਰ ਕੀ ਕਰਨਾ ਇਸੇ?
ਹੂੰ।
ਕੰਮ ਕਰਨ ਦਾ ਜਮਾਤ ਹੀ ਨਹੀਂ ਹੈ, ਕੰਮ ਕਰ ਅੱਗੇ ਨਹੀਂ ਹੈ ਕਿ ਜੋ ਮਾੜੀ ਮੋਟੀ ਗਾਹਕ ਹੋਵੇ ਤਾਂ ਆ ਕੇ ਉਹ ਰੋਜ਼ ਵਕਤ ਰੋਹ ਪਾ ਦਿੰਦਾ ਨਸ਼ੇੜੀ ਇੱਥੇ,
ਹੋਇਆ ਕਾਫੀ
ਅੱਛਾ।
ਹੋਰ ਕੀ।
ਵੱਡੀ
ਹੂੰ
ਮੈਂ ਆਪਣਾ ਕਿੱਦਾਂ ਬਚਾ ਕੀਤਾ ਮੈਨੂੰ ਪਤਾ, ਉਹਨੇ ਤਾਂ ਆਪਣੇ ਵੱਲੋਂ
ਜਿਹੜੀ ਲੜਾਈ ਇੱਥੇ ਹੋਈ ਹੈ ਔਰ ਆ ਕੇ ਮੁੰਡੇ ਨੇ ਦੇਖਿਆ
ਉਹ ਭਗਵੰਤ ਮਾਨ ਸਰਕਾਰ ਰੋਜ਼ ਕਹਿੰਦਾ ਕਿ
ਪੂਰੀ ਕੋਸ਼ਿਸ਼ ਕੀਤੀ ਮਾਰਨ ਦੀ।
ਛੁਰਾ ਲੈ ਕੇ ਆਏ ਨੇ, ਛੁਰਾ ਵੀ ਜਿਹੜਾ ਮੁੰਡੇ ਤੇ ਮਾਰਿਆ ਗਿਆ।
ਨਸ਼ਾ ਬੰਦ ਹੋ ਰਿਹਾ, ਨਸ਼ੇ ਵਾਲੇ ਚੱਕ ਰਹੇ ਆ, ਤੇ ਇਹਨਾਂ ਦਾ ਮੂੰਹ ਤੇ ਨਸ਼ਾ ਕਿੱਥੋਂ ਆ ਜਾਂਦਾ? ਅਸਮਾਨ ਵਿੱਚ ਆਉਂਦਾ ਨਸ਼ਾ? ਦੱਸੋ ਪਹਿਲੇ।
ਸਾਂਝੇ ਕਰ ਰਿਹਾ।
ਹੂੰ।
ਜੋ ਰੋਜ਼ ਨਸ਼ਾ ਫੜਿਆ ਜਾਂਦਾ ਤੇ ਇਹਨਾਂ ਦਾ ਮੂੰਹ ਤੇ ਨਸ਼ਾ ਕਿੱਥੋਂ ਆਉਂਦਾ?
ਕੈਮਰੇ ਲੱਗੇ ਜੀ ਇੱਥੇ? ਕੈਮਰੇ ਤੁਹਾਡੇ?
ਨਹੀਂ, ਸਾਡੇ ਕੈਮਰਾ ਨਹੀਂ ਲੱਗਾ, ਉਧਰ ਪਰੇ ਲੱਗਾ, ਉਧਰ ਨਾ ਕੈਮਰੇ ਕੁਮਰੇ ਸੇ।
ਤੇ ਝਗੜਾ ਕਿੱਥੇ ਕਰਕੇ ਹੋਇਆ ਤੁਹਾਡਾ?
ਅਸੀਂ ਬਿਹਾਰ ਦਾ ਰਹਿਣ ਵਾਲੇ ਸੀ ਯਾਰ।
ਆ ਇੱਥੇ ਹੀ ਹੋਇਆ,
ਨਹੀਂ ਨਹੀਂ, ਝਗੜਾ ਕਿੱਥੇ ਹੋਇਆ ਸੀ?
ਸਾਡੇ ਇੱਥੇ ਦੁਕਾਨ ਦੇ ਮੋੜੇ ਇੱਥੇ ਹੋਇਆ, ਮਾਰਤਾ ਕੁੱਟੇ ਉੱਥੇ ਲੈ ਕੇ ਗਿਆ, ਉੱਥੇ ਉੱਥੇ ਜਾ ਕੇ ਲੰਬੇ ਪਾ ਲਈ ਥੱਲੇ,
ਇੱਥੇ ਇੱਥੇ ਗਲੀ 'ਚ।
वहां तक ले ले गया है,
ਇਹ ਮੁੰਡਾ ਥੱਲੇ, ਉਹ ਸਾਢੇ ਅੱਠ ਦਸ ਮੁੰਡੇ ਉੱਥੇ।
ਨਹੀਂ, ਉਹ ਚੌਂਕ ਤੱਕ ਲੈ ਗਏ ਮਾਰਦੇ
चौक तक ले ले
ਹਾਂ
ਮਾਰਦੇ?
गया है,
ਯਾਰ, ਮਾਰਦੇ ਮਾਰਦੇ ਕੋਈ ਛਡਾਣ ਵਾਲਾ ਵੀ ਨਹੀਂ ਸੀ, ਇਹ
ਮੈਂ ਆਪਣਾ ਬਚਾ,
ਹਾਂਜੀ।
ਦੇਖ ਲਓ ਬੜਾ ਪਾਸ
ਉਹਨਾਂ ਨੇ ਇੱਥੋਂ ਮਾਰਨਾ ਸ਼ੁਰੂ ਕੀਤਾ ਨਾ, ਤੇ ਮੈਂ ਆਪਣਾ ਬਚਾਉਂਦੇ ਬਚਾਉਂਦੇ ਉਹ ਉੱਥੇ ਤੱਕ ਚਲ ਗਿਆ।
ਹਾਂ,
ਉਹਨਾਂ ਨੇ ਆਪਣੇ ਵੱਲੋਂ ਪੂਰੀ
ਇਹ ਗਸੀਰ ਤੇ ਉੱਥੇ ਲੈ ਗਿਆ, ਕੋਈ ਛਡਾਣ ਵਾਲਾ ਵੀ ਨਹੀਂ ਸੀ, ਕੋਈ ਛਡਾਇਆ ਵੀ ਨਹੀਂ
ਛੁਡਾਇਆ
कोई छुड़ाए कोई
ਕਿਸੇ ਨੇ,
ਕਿਸੇ ਨੇ ਵੀ ਨਹੀਂ?
छुड़ाबो नहीं किया।
ਕਿਸੇ ਨੇ ਨਹੀਂ ਛਡਾਇਆ ਭਰਾਵਾ ਸੇ। ਹਾਂ, ਪੁਲਿਸ ਨੂੰ
ਪੁਲਿਸ ਨੂੰ ਕਿੰਨੀ ਦੇਰ ਪਹਿਲਾਂ ਫੋਨ ਕੀਤਾ ਜੀ?
ਪੁਲਿਸ ਨੂੰ ਫੋਨ ਕੀਤਾ ਦੋ ਤਿੰਨ ਵਾਰੀ
ਫੋਨ ਕੀਤੀ, ਪੁਲਿਸ ਆਇਆ ਕੋਈ ਨਹੀਂ। ਪੁਲਿਸ ਦਾ ਜਿਹੜਾ ਭਈਆ ਆਗਾ, ਤੁਸੀਂ ਦੇਖ ਲਓ।
ਹੂੰ।
ਹੂੰ
ਹਾਂ,
ਭਾਜੀ, ਫੋਨ ਕਰ ਤੇ ਕੀ ਕਹਿੰਦੇ?
ਵਾਰੀ ਕਰਤਾ। ਇੱਕ ਸੌ
ਚੱਕਿਆ ਫੋਨ ਉਹਨਾਂ ਨੇ?
ਇਹ ਕਿਹਨੂੰ ਕੀਤਾ?
ਉਹਨੇ ਨਹੀਂ ਆਣਾ।
ਕੰਟਰੋਲ ਤੇ ਕੀਤਾ ਫੋਨ ਤੁਸੀਂ?
ਆ ਰਹੇ ਆ ਰਹੇ
ਉਹਨੇ ਪੁਲਿਸ ਨੂੰ
ਕੰਟਰੋਲ ਤੇ?
पुलिस के
ਪੰਜਾਬ ਦਾ ਕੀ ਹਾਲ
ਸੌ ਨੰਬਰ ਤੇ
फोन करिए
ਕਰ ਚਾਰ ਪੈਸੇ ਦੇਵਾਂਗਾ ਤਾਂ ਉਹਨੇ ਕਾਰਵਾਈ ਪਾ, ਉਹਨੇ ਤਾਂ ਸਿੱਧਾ ਚਲੇ ਜਾਣਾ।
ਹੂੰ
ਜਿਹਨੇ ਉਹਨੂੰ ਚਾਰ ਪੈਸੇ ਹੱਥ ਟਿਕਾਣਾ, ਉਹਦੇ ਵੱਲ ਉਹਨੇ ਬੋਲਣਾ, ਉਹਦੇ ਵੱਲ ਕਾਰਵਾਈ ਕਰਨਾ।
ਕੰਮ ਕਾਰ ਕਰਦੇ ਕੋਈ ਮੁੰਡੇ? ਕੰਮ ਕਾਰ ਕਰਦੇ ਆ?
ਮੁੰਡਾ ਨੇ ਸੇੜੀਆ ਕੰਮ ਕੋਈ ਵੇਲੇ ਸਾਰਾ ਘੜੀ ਫਿਰਦਾ ਰਹਿੰਦਾ
ਅੱਛਾ, ਨਸ਼ੇ
सारा दिहाड़ी बेला
ਕੰਮ ਉਹਨੇ ਕੀ ਕਰਨਾ, ਬਸ
ਕਰਦੇ, ਨਸ਼ੇ।
ये तो थड़ी पर आकर के बैठा रहता, हमेशा यहाँ पर आकर बैठे रहता, हमेशा बैठे रहेगा।
ਉਹ ਦੋਏ ਲਾਓ ਦੇਖਾ ਉਹਨੇ ਉਹ ਨਸ਼ੇ ਨਾ ਪਾਏ ਕਿੱਥੋਂ ਆਂਦਾ ਇਹ ਦੱਸੋ।
गाली गाली निकालेगा, इसका बाद कोई पैसा की अथी उधार दे दो, उधार दे दो, उधार दे दो, दे देंगे जे। फिर बड़का तरपान लिया आया, इसका बाद को बड़का कस्सी उठा के लिया आया काटने वास्ते। इसका एक, एक, कहाँ से यहाँ से घर से वहाँ तक लेके आए, ले गया।
ਪਰ ਮਹੱਲੇ ਵਿੱਚ ਵੀ ਇਦਾਂ ਦੀ ਵਾਰਦਾਤ ਕਿ ਗਲੀ ਮਹੱਲਾ ਹੈਗਾ ਤੁਹਾਡਾ?
और कोई छुड़ाने वाला कोई नहीं, गली वाला कोई नहीं छुड़ाया है।
ਅੱਛਾ, ਗਲੀ ਮਹੱਲੇ ਕੋਈ ਸ਼ਰਾਬ ਨਹੀਂ ਆਇਆ।
हाँ, कोई कोई नहीं छुड़ाया है ना। जे लेकर सब यहाँ।
ਤੁਸੀਂ ਜਾਨ ਭਾਜੀ ਆਪਣੀ ਆਪ ਬਚਾਈ ਹੈ ਫਿਰ, ਹਨਾ?
हाँ, ये हाँ जान हुए लेकर चले।
ਜਾਨ ਆਪ ਬਚਾਈ ਹੈ ਫਿਰ ਆਪਣੀ ਨਾ।
हाँ, पूरा कस्सी पकड़ ली है कुट करके, तब जा करके इसका लेकर के इसका भी लग गया, उसका भी लग गया।
ਸੋ ਬਿਲਕੁਲ ਜੀ, ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫੇਰ ਦੱਸ ਦਈਏ ਕਿ ਤੁਹਾਨੂੰ ਜਿਹੜੀ ਵਾਰਦਾਤ ਹੈ ਜਲੰਧਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਗੋਪਾਲ
ਸੋ ਦੇਖ ਸਕਦੇ ਹੋ ਬਸਤੀ ਗੁੱਜਾ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਇੱਕ ਦੁਕਾਨ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਤਨਾਰਾਇਣ ਕਰਿਆਨਾ ਸਟੋਰ ਆ, ਜਿੱਥੇ ਕਿ ਦੱਸਿਆ ਜਾ ਰਿਹਾ ਗਲੀ ਦੇ ਵਿੱਚ ਜਿਹੜੇ ਮੁੰਡੇ ਨੇ ਕਾਕੂ ਤੇ ਹੋਰ ਇੱਕ ਵਿਅਕਤੀ ਦਾ ਜਿਹੜਾ ਨਾਮ ਦੱਸਿਆ ਜਾ ਰਿਹਾ ਕਿ ਉਹ ਅ, ਹਰ ਵੇਲੇ ਆਉਂਦੇ ਨੇ ਤੇ ਜਿਹੜਾ ਉਧਾਰ ਸਮਾਨ ਮੰਗ ਕੇ ਜਾਂਦੇ ਨੇ, ਪਰ ਜਦੋਂ ਅੱਜ ਮਨਾ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਉੱਤੇ ਜਿਹੜਾ ਤੇਜ਼ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ ਗਿਆ।
खाना बना रहे थे ऊपर।
हाँ, जब हम आए देखे कि तरपान लेकर के आया था ऊपर से, मैं देखे तो नीचे आए।
ਅੱਗੇ ਸਾਂਝੀ ਦੁਆਰਾ ਜਿਹੜੀ ਅਪਡੇਟ ਹੈ ਤੁਹਾਨੂੰ ਸਾਂਝੀ ਕਰਦੇ ਹਾਂ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਪਬਲਿਕ ਅਪਡੇਟ ਟੀਵੀ।
हम्म वो चप्पल भी इनकी पड़ी हुई है?
ਧੰਨਵਾਦ।
नहीं, इसका नहीं है, वो और किसी का होगा।
उनका ही है।
उधर उनका है, वो पता नहीं क्या चप्पल किसी के और चप्पल चप्पल वो।
ਹੂੰ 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 ਤੇ ਭਾਜੀ, ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੁਲਿਸ ਨੂੰ ਫੋਨ ਕੀਤੇ ਨੂੰ?
ਭਾਈ ਪੰਜ ਛੇ ਵਾਰੀ ਫੋਨ ਕਰਤਾ, ਆਏ ਨਹੀਂ, ਜਾਂ ਚਾਰ ਪੰਜ ਵਾਰੀ ਕਰਤਾ।
ਨਹੀਂ, ਗੱਲ ਹੋਈ ਹੈ ਤੁਹਾਡੀ ਉਹਨਾਂ ਨਾਲ?
ਹਾਂਜੀ, ਗੱਲ ਹੋਈ ਆ, ਆ ਰਹੇ ਆ, ਆ ਰਹੇ ਆ।
आप करिए ना, फोन करिए ना पुलिस वाला के, आप
ਪੁਲਿਸ ਤੋਂ ਯਾਰੇ ਲਾਣਾ ਆੜਾ ਯਾਰੇ ਬਤਾਣਾ ਉਹਨੇ।
ਹੂੰ हम्म तो कोई पैसा पैसा कोई भी लेके गए हैं?
फोन करिए ना।
कह रहे पैसा पुसा भी लेके गए हैं।
ਪੈਸੇ ਮੇਰੇ ਜੇਬ ਚੋਂ ਲੈ ਕੇ, ਮੇਰਾ ਫੋਨ ਵੀ ਡੇ ਕੇ ਟੁੱਟ ਗਿਆ ਫੋਨ ਦਾ।
ਅੱਛਾ, ਫੋਨ ਵੀ ਤੋੜਤਾ ਜੀ।
ਸਾਰੇ ਕੱਟਿਆ ਨਹੀਂ ਭਰਾਵਾ।
ਤਾਂ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਜਿਹੜਾ ਤੁਹਾਨੂੰ ਬਸਤੀ ਗੁੱਜਾ ਦੀ ਦਿਖਾ ਰਹੇ, ਜਿੱਥੇ ਜਿਹੜਾ
ਸੋ ਬਸਤੀ ਗੁੱਜਾ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਸ਼ਰੇਆਮ ਜਿਹੜਾ ਹੈ ਇੱਕ ਦੁਕਾਨ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਮੁੰਡੇ ਦੇ ਵੱਲੋਂ ਉਧਾਰ ਸਮਾਨ ਮੰਗਿਆ ਜਾ ਰਿਹਾ ਸੀਗਾ, ਪਰ ਜਦੋਂ ਮਨਾ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਨੌਂ ਤੋਂ ਦਸ ਜਣੇ ਇਕੱਠੇ ਹੋ ਕੇ ਆਏ ਤੇ ਜਿਸ ਤੋਂ ਬਾਅਦ ਜਿਹੜਾ ਹਮਲਾ ਕੀਤਾ ਗਿਆ। ਤੇ ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਦਾ ਕਹਿਣਾ ਹੈ ਕਿ ਕਿਸੇ ਨੇ ਵੀ ਜਿਹੜੀ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਉਹਨਾਂ ਦੇ ਕੋਲ ਜਿਹੜਾ ਤੇਜ਼ ਹਥਿਆਰ ਸੀਗਾ ਤੇ ਉਸ ਤੋਂ ਬਾਅਦ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਉਹਨਾਂ ਦੇ ਵੱਲੋਂ। ਤੇ ਨਜ਼ਦੀਕ ਹੀ ਜਿਹੜਾ ਬਸਤੀ ਬਾਵਾ ਖੇਲ ਥਾਣਾ ਲੱਗਦਾ, ਫੋਨ ਵੀ ਕਰ ਦਿੱਤਾ ਗਿਆ ਪੀਸੀਆਰ ਦੀ ਟੀਮ ਨੂੰ, ਪਰ ਹੁਣ ਤੱਕ ਜਿਹੜੀ ਹੈ ਕੋਈ ਵੀ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਪਹੁੰਚੇ ਨੇ। ਤਾਂ ਬਿਲਕੁਲ ਕਹਿਣਾ ਹੈ ਕਿ ਨੌਂ ਤੋਂ ਦਸ ਵਿਅਕਤੀਆਂ ਨੇ ਬਿਲਕੁਲ ਜਿਹੜਾ ਆਪਣੇ ਵੱਲੋਂ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਪਰ ਸਾਡਾ ਚੈਨਲ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਕਰਦਾ। ਜੋ ਵੀ ਆਰੋਪ ਨੇ ਇਹਨਾਂ ਦੇ ਨਿੱਜੀ ਆਰੋਪ ਨੇ। ਸੋ ਇਸ ਦੇ ਨਾਲ ਜੀ ਕੋਈ ਵੱਡੀ ਅਪਡੇਟ ਮਿਲਦੀ ਹੈ ਜੇਲ੍ਹ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਧੰਨਵਾਦ। ਤੇ ਦੂਜਾ ਪੱਖ ਵੀ ਸਾਡਾ ਚੈਨਲ ਦੇਖ ਰਿਹਾ ਤੇ ਜਿਹੜਾ ਉਹ ਆਪਣਾ ਪੱਖ ਵੀ ਸਾਡੇ ਚੈਨਲ ਰਾਹੀਂ ਰੱਖ ਸਕਦਾ ਹੈ।
लेकर के दो बंदा के मेरा तो मार देता था करते मैं क्या बताते हैं।
ਨਹੀਂ ਤੇ ਪੁਲਿਸ ਹੱਲੇ ਤੱਕ ਨਹੀਂ ਆਈ, ਇੰਨਾ ਉਹ ਕਾਂਡ ਕਰਕੇ।
अभी तो वही तो फोन करिए ना आप लोग थोड़ा सा।
ਨਹੀਂ, ਆਪਾਂ ਥੋੜੀ ਤੁਹਾਡੇ ਤੋਂ ਹੋਇਆ, ਤੁਸੀਂ ਕਰਨਾ ਉਹ ਕਾਲ ਤੇ।
ਕਿੰਨਾ?
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਾਲ ਕੀਤੇ ਨੂੰ ਪੁਲਿਸ ਨੂੰ?
पूरा आधा घंटा हो गया,
ਅੱਧੇ ਘੰਟੇ ਹੋ ਗਿਆ, ਪੰਜ ਛੇ ਵਾਲੀ ਤੇ
ਤੇ ਅੱਧੇ ਘੰਟੇ 'ਚ ਹੱਲੇ ਤੱਕ ਪਹੁੰਚੇ ਹੀ ਨਹੀਂ ਇੱਥੇ।
आधा आधा घंटा हो गया, ज्यादा घंटा।
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਵੈਸਟ ਏਰੀਆ ਦੀ।